ਜੋ ਮੋਦੀ ਜੀ ਨੇ ਚੌਵੀ ਗਰੰਟੀਆਂ ਦਿੱਤੀਆਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ, ਉਹਦੇ ਲੋਕਾਂ ਨੂੰ ਐਕਚੁਅਲ ਗਰੰਟੀਆਂ ਨੇ ਜੀ, ਜੋ ਜਿਵੇਂ ਕਹਿੰਦੇ ਧਰਤੀ ਤੇ ਉਤਰੀਆਂ ਹੋਈਆਂ ਨੇ, ਲੋਕਾਂ ਨੂੰ ਉਹਨਾਂ ਦਾ ਬੈਨੀਫਿਟ ਮਿਲ ਰਿਹਾ।
ਪਹਿਲਾਂ ਵੀ ਜੋ ਵੀ ਕਿਸਾਨਾਂ ਵਾਸਤੇ ਛੇ ਹਜ਼ਾਰ ਰੁਪਈਆ ਸਾਲ ਦਾ ਲਾਇਆ ਸੀ, ਉਹ ਸਹੀ ਮਿਲਿਆ ਹਰ ਇੱਕ ਨੂੰ, ਅਤੇ ਇਹ ਮੋਦੀ ਦੀ ਗਰੰਟੀ ਪੱਕੀ ਹੋਊਗੀ।
ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਗਰੰਟੀ ਹੈ ਜੀ, ਲੋਕਾਂ ਨੂੰ ਬਹੁਤ ਹੀ ਵੱਡੇ ਵਰਗ ਨੂੰ ਇੱਕ ਰਾਸ਼ਨ ਦੀ ਸਕੀਮ ਜਿਹੜੀ ਗਰੰਟੀ ਦੇ ਤੌਰ 'ਤੇ ਮਿਲ ਰਹੀ ਹੈ ਜੀ।
ਜ਼ਮੀਨ ਵਾਲਾ ਭਾਵੇਂ ਕੋਈ ਗਰੀਬ ਹੈ, ਪੰਜ ਸਾਲ ਦੇਖੋ ਹਰ ਇੱਕ ਬੰਦੇ ਨੂੰ ਪਹਿਲਾਂ ਵੀ ਮਿਲਦੇ ਰਹੇ ਨੇ, ਹੁਣ ਵੀ ਪੰਜ ਸਾਲ ਅੱਗੇ ਮਿਲੂਗਾ।
ਆਯੁਸ਼ਮਾਨ ਕਾਰਡ ਦੇ ਤਹਿਤ ਲੋਕਾਂ ਨੂੰ ਹੈਲਥ ਦੇ ਦੇਖੋ ਕਿੰਨਾ ਬੈਨੀਫਿਟ ਹੋ ਰਿਹਾ, ਕਿੰਨੇ ਕਿੰਨੇ ਇਲਾਜ ਹੋ ਰਹੇ ਨੇ। ਜੋ ਗਰੀਬ ਪਰਿਵਾਰ ਨੇ, ਜੋ ਇਲਾਜ ਕਰਾਉਣ ਲਈ ਸਮਰੱਥ ਨਹੀਂ ਹੁੰਦੇ, ਉਹਨਾਂ ਦਾ ਇਲਾਜ ਹੋ ਰਿਹਾ ਜੀ। ਠੀਕ ਹੈ, ਨਾਰੀ ਸ਼ਕਤੀ ਲਈ ਦੇਖੋ ਜੀ ਕਿੰਨਾ ਕਿੰਨੀਆਂ ਸਕੀਮਾਂ ਆ ਰਹੀਆਂ ਨੇ, ਗਰੀਬ ਤੋਂ ਗਰੀਬ ਪਰਿਵਾਰ, ਪਿਛੜਿਆ ਵਰਗ, ਸਾਰਿਆਂ ਲਈ ਸਕੀਮਾਂ ਆ ਰਹੀਆਂ ਨੇ। ਤੇਤੀ ਪਰਸੈਂਟ ਰਿਜ਼ਰਵੇਸ਼ਨ ਕੀਤਾ ਜੀ, ਉਹ ਲਾਗੂ ਹੋ ਚੁੱਕੀ ਹੈ ਜੀ। ਉਸ ਤੋਂ ਬਾਅਦ ਜੀ ਦੇਖੋ, ਜੇ ਆਪਾਂ ਆਸਥਾ ਦੀ ਗੱਲ ਕਰੀਏ, ਰਾਮ ਮੰਦਿਰ ਦਾ ਮੁੱਦਾ ਜੋ ਪੰਜ ਸੌ ਸਾਲ ਪੁਰਾਣਾ ਹੈਗਾ ਜੀ, ਸਾਰਿਆਂ ਨੂੰ ਉਹਦੇ ਵਿੱਚ ਡਿਸੀਜਨ ਹੋ ਚੁੱਕਿਆ, ਆਸਥਾ ਮੰਦਿਰ ਬਣ ਚੁੱਕਿਆ ਸਾਰਾ। ਕਰਤਾਰਪੁਰ ਦਾ ਲਾਂਘਾ ਜੀ, ਦੇਖੋ ਕਿੰਨੀ ਵੱਡੀ ਆਸਥਾ ਹੈ ਜੀ ਆਪਣੇ ਇੱਕ ਵਰਗ ਦੇ ਲਈ, ਸਾਰੇ ਰਲ ਮਿਲ ਕੇ ਉੱਥੇ ਜਾਂਦੇ ਨੇ, ਕਿੰਨਾ ਆਸਥਾ ਸਾਰਿਆਂ ਨੂੰ ਇੱਕ ਵਧੀਆ ਚੀਜ਼ ਹੈ ਜੀ।
ਅਸੀਂ ਮੋਦੀ ਜੀ ਦਾ ਪਰਿਵਾਰ ਆ, ਮੋਦੀ ਜੀ ਦੇ ਨਾਲ ਹੈ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।